ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Vocal Jaagmeet ਦੇ ਨਾਲ ਤੇ ਅੱਜ ਜਿਹੜੇ ਬਾਈ ਦੇ ਨਾਲ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਇਹਦਾ ਨਾਂ ਹੈ ਅਮਨਦੀਪ ਸਿੰਘ ਤੇ ਕਬੱਡੀ ਜਗਤ ਦੇ ਵਿੱਚ ਇਹ ਅਮਨਾ ਰੋੜੀ ਕਪੂਰੇ ਵਾਲੇ ਨਾਮ ਦੇ ਮਸ਼ਹੂਰ ਸੀ। ਬਾਈ ਨਸ਼ੇ ਦੀ ਦਲਦਲ ਵਿੱਚ ਫਸਦਾ ਹੈ, ਉਸ ਦਲਦਲ ਦੇ ਵਿੱਚ ਫਸ ਕੇ ਫਿਰ ਆਪਣੀ ਜ਼ਿੰਦਗੀ ਕਿਵੇਂ ਬਰਬਾਦ ਕਰਦਾ ਤੇ ਫਿਰ ਉਸ ਦਲਦਲ ਚੋਂ ਨਿਕਲਦਾ ਕਿਵੇਂ ਹੈ। ਅੱਜ ਕਬੱਡੀ ਖਿਡਾਰੀ ਕਰੋੜਾਂ ਰੁਪਏ ਦੇ ਵਿੱਚ ਖੇਡ ਰਹੇ ਆ ਤੇ ਕਰੋੜਾਂ ਦੀ ਕਬੱਡੀ ਹੋ ਗਈ ਹੈ, ਤੇ ਪਰ ਇਹ ਬਾਈ ਕਬੱਡੀ ਦਾ ਖਿਡਾਰੀ, ਬਹੁਤ ਚੰਗਾ ਖਿਡਾਰੀ ਹੋਣ ਦੇ ਬਾਵਜੂਦ ਵੀ ਅੱਜ ਸਬਜ਼ੀ ਦੀ ਇੱਕ ਰੇਹੜੀ ਲਗਾ ਕੇ ਆਪਣਾ ਟਾਈਮ ਦਾ ਗੁਜ਼ਾਰਾ ਕਰ ਰਿਹਾ। ਸਰੀਰ ਦੇ ਬਹੁਤ ਸਾਰੇ ਅੰਗ ਵੀ ਇਹਨਾਂ ਦੇ ਫ੍ਰੈਕਚਰ ਹੈ, ਬਹੁਤ ਸਾਰੇ ਹਿੱਸਿਆਂ 'ਚ ਇਹਨਾਂ ਦੇ ਜ਼ਖਮੀ ਹੈ। ਆਪਾਂ ਸਾਰੀ ਗੱਲਬਾਤ ਕਰਾਂਗੇ। ਅਮਨੇ ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਵਾਗਤ ਬਾਈ, ਬਹੁਤ ਬਹੁਤ ਸਵਾਗਤ ਬਾਈ ਆਪਦਾ।
ਤੇ ਬਾਈ ਜੀ, ਕਿਵੇਂ ਇਹ ਤੁਸੀਂ ਕਬੱਡੀ ਦੇ ਇੱਕ ਬਹੁਤ ਚੰਗੇ ਖਿਡਾਰੀ ਹੋਣ ਤੋਂ ਦੇ ਬਾਵਜੂਦ ਨਸ਼ੇ ਦੀ ਦਲਦਲ 'ਚ ਕਿਵੇਂ ਫਸ ਗਏ?
ਬਸ ਜੀ ਆਹੀ ਮਾੜੀ ਸੰਗਤ ਲਾ ਲਓ, ਚਾਹੇ ਯਾਰਾਂ ਦੋਸਤਾਂ ਨਾਲ ਉਹਦੇ ਨਾਲ ਬਹਿਣੀ ਉੱਠਣੀ ਹੋ ਗਈ।
ਹੂੰ ਹੂੰ
ਬਸ ਫਿਰ ਨਸ਼ੇ ਦੀ ਦਲਦਲ 'ਚ ਪੈ ਗਏ, ਵੱਧਦੇ ਵੱਧਦੇ ਹੌਲੀ ਹੌਲੀ ਵੱਧਦੇ ਗਏ, ਐਂ ਪਤਾ ਨਹੀਂ ਕਿ ਵੀ ਆਹ ਲੈਵਲ 'ਤੇ ਪਹੁੰਚ ਜਾਂਗੇ।
ਹੂੰ ਹੂੰ ਹੂੰ
ਜੋ ਜਮਾਂ ਜਿਵੇਂ ਆਪਾਂ ਕਹਿ ਕੇ ਵੀ ਜਮਾਂ ਸੂਈ ਵਾਂਗੂ ਪਰੋਨੇ ਗਏ, ਉਵੇਂ ਬਸ ਆਹ ਹਾਲ ਹੋਇਆ ਮੇਰੇ ਨਾਲ ਤਾਂ।
ਹੂੰ ਵੀ ਜਦੋਂ ਆਪਾਂ ਸ਼ੁਰੂ ਕਰਦੇ ਆ ਨਸ਼ਾ, ਕੋਈ ਨੌਜਵਾਨ ਸ਼ੁਰੂ ਕਰਦਾ ਜਾਂ ਦੂਸਰੇ ਕਹਿੰਦੇ ਆ ਵੀ ਜਦੋਂ ਕੋਈ ਕਹਿੰਦਾ, ਉਹ ਫਿਰ ਕੀ ਕਹਿ ਕੇ ਲ- ਲਾ- ਲਾਉਣ ਦੀ ਕੋਸ਼ਿਸ਼ ਕੀਤੀ ਕਿ ਵੀ ਤੁਹਾਨੂੰ ਕੀ ਕਿਹਾ ਵੀ ਤੁਹਾਡੀ ਖੇਡ ਸੁਧਰ ਜੂਗੀ ਜਾਂ ਬਹੁਤ ਹੋਰ ਕਿਹੜੇ ਹਿਸਾਬ ਨਾਲ ਕਿਹਾ?
ਪਹਿਲਾਂ ਤਾਂ ਖੇਡ ਸਧਾਰਨ 'ਚ ਕਹਿ ਦਿੰਦੇ ਆ ਵੀ ਆਹ ਲਾ ਲਾ, ਇਹਦੇ ਨਾਲ ਐਂ ਹੋ ਜੂ, ਵੀ ਉਹ ਹੋ ਜੂ।
ਹੂੰ ਵੀ ਸਟੈਮਿਨਾ ਵੱਧ ਜੂਗਾ।
ਲਾਲਚ, ਹਾਂ ਲਾਲਚ ਬਹੁਤ ਦਿੰਦੇ ਆ ਵੀ ਇਹਦੇ ਨਾਲ ਪਤਾ ਨਹੀਂ ਲੱਗਦਾ ਸਰੀਰ ਨੂੰ ਥਕੇਵਾਂ ਆਏ ਦਾ, ਜਾਂ ਐਂ ਨਹੀਂ ਹੋਣਾ ਜਾਂ ਉਹ ਨਹੀਂ ਹੋਣਾ, ਵੀ ਸੱਟ ਫੇਟ ਮਾੜੀ ਮੋਟੀ ਲੱਗ ਜੇ ਪਤਾ ਨਹੀਂ ਲੱਗਦਾ ਇਹਦੇ ਨਾਲ, ਮਾੜੀ ਮੋਟੀ ਸੱਟ ਲੱਗੀ ਦਾ।
ਹੂੰ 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 ਹੂੰ
ਉਹ ਫਿਰ ਨਸ਼ਾ ਨਹੀਂ ਕਰਦਾ ਬੰਦਾ, ਉਹ ਜਿਹਨਾਂ ਸੱਟਾਂ ਵੱਜੀਆਂ ਦੁਖਦੀਆਂ, ਫਿਰ ਜੀ ਕਦੇ ਕਰੀਏ ਵੀ ਅੱਗੇ ਵਾਲਾ ਕੰਮ ਫੇਰ ਫੇਰ ਬੰਦਾ ਉਹਦੇ ਹਿਸਾਬ 'ਚ ਉਦੋਂ ਵੱਧ ਕਰਦਾ।
ਹੂੰ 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 ਸ਼ੁਰੂ ਕਿਹੜੇ ਕਿਹੜੇ ਨਸ਼ੇ ਤੋਂ ਤੁਸੀਂ ਕੀਤਾ ਸੀ?
ਮੈਂ ਸ਼ੁਰੂ ਤੋਂ ਹੀ ਸਮੈਕ ਤੋਂ ਕੀਤਾ ਸੀਗਾ, ਉਦੋਂ ਪਹਿਲਾਂ ਟਰਮਨ ਜਿਹਾ ਲਾਉਂਦੇ ਰਹੇ।
ਸਮੈਕ। ਹੂੰ ਉਹ ਫਿਰ ਤੁਹਾਨੂੰ ਅ, ਪਹਿਲਾਂ ਲਾਲਚ ਦੇਣ ਵਾਲਿਆਂ ਨੇ ਫ੍ਰੀ ਚ ਅ, ਦਿੱਤੀਆਂ ਜਾਂ ਪੈਸੇ ਲੈ ਕੇ?
ਟਰਮ ਹਾਂਜੀ ਹਾਂਜੀ ਫਰੀ 'ਚ ਜੀ।
ਫ੍ਰੀ ਚ ਲਵਾਉਂਦੇ ਰਹੇ ਪਹਿਲਾਂ, ਤੇ ਫਿਰ ਪੈ- ਪੈਸੇ ਫਿਰ ਕਿਵੇਂ ਲੈਣੇ ਸ਼ੁਰੂ ਕੀਤੇ ਜਦੋਂ ਤੁਸੀਂ ਆਦੀ ਹੋ ਗਏ, ਉਸ ਤੋਂ ਬਾਅਦ 'ਚ ਪੈਸਾ ਲੱਗਣਾ ਸ਼ੁਰੂ?
ਹਾਂ ਫਰੀ 'ਚ ਜੀ। ਫਿਰ ਹਾਂਜੀ, ਫਿਰ ਆਏ ਘਰੋਂ ਗੱਪ ਮਾਰ ਕੇ ਮੈਨੂੰ ਫਲਾਨੇ ਤਾਂ ਚਾਹੀਦੇ ਆ, ਮੈਂ ਖੇਡਣ ਜਾਣਾ, ਮੈਂ ਕਿਸੇ ਦੇ ਦੇਣੇ ਆ, ਮੈਂ ਕੋਈ ਐ ਸੌ ਬਹਾਨਾ ਲਾਉਣ ਦਾ ਬੰਦਾ ਜੀ।
ਹੂੰ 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 ਹੂੰ
ਫਿਰ ਹੌਲੀ ਹੌਲੀ ਬੰਦਾ ਬਹਾਨੇ ਵੀ ਸਿੱਖ ਜਾਂਦਾ ਮਾਰਨੇ, ਵੀ ਅੱਜ ਆਹ ਬਹਾਨਾ ਲਾਓ।
ਹੂੰ ਹੂੰ
ਅਗਲੇ ਦਿਨ ਤੇ ਪਹਿਲਾਂ ਬਹਾਨਾ ਇੱਕ ਦਿਨ ਤਿਆਰ ਹੁੰਦਾ ਸੀ ਵੀ ਕੱਲ੍ਹ ਨੂੰ ਆਹ ਲਾਉਣਾ, ਅੱਜ ਆਹ ਚੱਲਿਆ ਨਹੀਂ ਤਾਂ।
ਹੂੰ ਤੇ ਘਰਦਿਆਂ ਨੂੰ ਪਤਾ ਨਹੀਂ ਲੱਗਿਆ ਵੀ ਅ, ਸਾਡਾ ਮੁੰਡਾ ਨਸ਼ੇ ਦੀ ਦਲਦਲ 'ਚ ਫਸਦਾ ਜਾਂਦਾ?
ਬਸ ਸਾਲ ਡੇਢ ਸਾਲ ਨਹੀਂ ਪਤਾ ਲੱਗਿਆ ਜੀ, ਉਦੋਂ ਬਾਅਦ ਪਤਾ ਲੱਗ ਗਿਆ।
ਅੱਛਾ, ਪਤਾ ਨਹੀਂ ਲੱਗਣ ਦਿੱਤਾ। ਹੂੰ
ਫਿਰ ਸਰਦਾ ਨਹੀਂ, ਫਿਰ ਸ਼ਰੇਆਮ ਖੁੱਲ੍ਹ ਹੀ ਗਏ ਘਰਦਿਆਂ ਮੂਹਰੇ।
ਹੂੰ ਤੇ ਆਪਾਂ ਜਦੋਂ ਗੱਲ ਕਰਦੇ ਹਾਂ ਵੀ ਜਦੋਂ ਤੁਹਾਨੂੰ ਕਹਿੰਦਾ ਕੋਈ ਵੀ ਤੁਸੀਂ ਭਾਈ ਨਸ਼ਾ ਕਰ ਲਓ, ਤੁਹਾਨੂੰ ਆਦੀ ਕਰ ਦਿੰਦੇ ਆ, ਫਿਰ ਉਹ ਬੰਦਿਆਂ ਨੇ ਪੈਸੇ ਲੈਣੇ, ਵੈਸੇ ਉਹ ਵੇਚਣਾ ਸ਼ੁਰੂ ਕੀਤਾ ਤੁਹਾਨੂੰ ਜਾਂ ਉਹ ਵੀ ਹੋਰ ਕਿਤੋਂ ਲਿਆ ਕੇ ਦਿੰਦੇ ਸੀ ਜਾਂ ਕਿ- ਕਿਵੇਂ ਕਰ?
ਨਹੀਂ, ਉਹ ਵੀ ਹੋਰ ਕਿਤੋਂ ਲੈ ਕੇ ਆਉਂਦੇ ਵੈਸੇ ਤਾਂ ਤਕਰੀਬਨ ਤਾਂ ਜੀ।
ਹਾਂ।
ਨਸ਼ਾ ਲਿਆਉਂਦੇ ਦੇ ਦਿੰਦੇ, ਪੈਸੇ ਲੈ ਲੈਂਦੇ ਆਪਦੇ।
ਹੂੰ। ਅੱਛਾ, ਤੁਸੀਂ ਉਹਨਾਂ ਤੋਂ ਮੰਗਵਾਉਂਦੇ ਫਿਰ?
ਜਦੋਂ ਹਾਂਜੀ ਹਾਂਜੀ। ਫਿਰ ਆਪ ਵੀ ਲਿਆਉਣ ਲੱਗ ਗਏ ਜੀ।
ਹੂੰ।
ਜਦੋਂ ਅਗਾਂਹ ਹੌਲੀ ਹੌਲੀ ਜਾਣ ਪਛਾਣ ਬਣਦੀ ਜਾਂਦੀ ਆ, ਫਿਰ ਬੰਦਾ ਆਪ ਵੀ ਲਿਆਉਣ ਲੱਗ ਜਾਂਦਾ।
ਹੂੰ। ਹੂੰ। ਅੰਦਾਜ਼ਨ ਤੁਸੀਂ ਕਿੰਨਾ ਕੁ ਖਰਚਦਾ ਹੋਣਾ ਨਸ਼ਿਆਂ ਤੇ?
ਨਸ਼ਿਆਂ 'ਤੇ ਮੈਂ ਪੈਂਤੀ ਚਾਲੀ ਲੱਖ ਰੁਪਈਆ ਖਰਚਤਾ ਹੋਊਗਾ ਜੀ।
ਪੈਂਤੀ ਚਾਲੀ ਲੱਖ ਦਾ ਨਸ਼ਾ ਹੀ ਤੁਸੀਂ ਕਰ ਗਏ।
ਹਾਂ, ਇਕੱਲਾ ਕਰ ਗਿਆ।
ਤੇ ਘਰ ਦੀਆਂ ਸਥਿਤੀਆਂ ਇਹੋ ਜਿਹੀਆਂ ਅ, ਵਧੀਆ ਸੀਗੀਆਂ ਵੀ ਪਹਿਲਾਂ ਪਹਿਲਾਂ?
ਹਾਂ ਹਾਂ, ਘਰ ਘਰ ਦੀ ਸਥਿਤੀ ਵਧੀਆ ਸੀ ਪਹਿਲਾਂ।
ਹੂੰ। ਤੇ ਹੁਣ ਜਿਹੜਾ ਤੁਹਾਡਾ ਗੁਜ਼ਾਰਾ, ਤੁਸੀਂ ਹੁਣ ਅ, ਇੱਕ ਸਬਜ਼ੀ ਦੀ ਵੇਚ ਕੇ ਗੁਜ਼ਾਰਾ ਕਰਦੇ ਹੋ।
ਹਾਂਜੀ ਹਾਂਜੀ।
ਤੇ ਫਿਰ ਜਦੋਂ ਹੁਣ ਅੱਜ ਕੱਲ੍ਹ ਨਾ ਨੌਜਵਾਨ ਕਹਿੰਦੇ ਆ ਵੀ ਭਾਈ ਨਸ਼ਾ ਅਸੀਂ ਕਰ ਕਿਵੇਂ ਕੀ ਕਰੀਏ, ਸਾਡੇ ਤੋਂ ਨਸ਼ਾ ਛੱਡਿਆ ਨਹੀਂ ਜਾਂਦਾ, ਤੁਸੀਂ ਕਿਵੇਂ ਨਸ਼ਾ ਛੱਡਿਆ?
ਇਹ ਮੇਨ ਗੱਲ ਤਾਂ ਆਪਦੇ ਮਨ 'ਤੇ ਡਿਪੈਂਡ ਹੁੰਦੀ ਆ।
ਹੂੰ।
ਕੋਈ ਘਰਦਿਆਂ ਦੀ ਸਖਤਾਈ ਨਾਲ ਨਹੀਂ ਛੱਡਦਾ ਵੀ ਕੋਈ ਸੈਂਟਰ ਚੁਕਾਈ ਜਾਣ, ਕਿਤੇ ਚੁਕਾਈ ਜਾਣ, ਘਰ ਦੇ ਜਮਾਂ ਨਹੀਂ ਛੱਡਦਾ, ਨਾ ਕੋਈ ਦਵਾਈ ਨਾ ਛੱਡੇ।
ਹੂੰ। ਹੂੰ। ਹੂੰ।
ਇਹ ਜਿਵੇਂ ਕਹਿੰਦੇ ਦਵਾਈ ਲੈ ਕੇ ਛੱਡ ਦੂੰ ਮੈਂ, ਨਾ।
ਹੂੰ।
ਇਹ ਮੇਨ ਗੱਲ ਆ ਤੇ ਮਨ 'ਤੇ ਡਿਪੈਂਡ ਹੁੰਦੀ ਆ।
ਹੂੰ।
ਜੇ ਮਨ ਬਣਾ ਲਿਆ ਵੀ ਛੱਡਣਾ ਤਾਂ ਨਸ਼ਾ ਛੁੱਟ ਸਕਦਾ।
ਹੂੰ। ਹੂੰ।
ਜੇ ਆਪਣਾ ਮਨ ਹੀ ਨਹੀਂ ਗਿਆ ਵੀ ਇੱਕ ਪਾਸੇ ਮਨ ਲਾ ਕੇ ਅੰਗ ਨਾ ਖੜ੍ਹ ਜੇ, ਮੈਂ ਮਰ ਨਾ ਜਾਵਾਂ, ਆਹ ਨਾ ਹੋ ਜਾਣਾ, ਇਹ ਬਸ ਆਪਣੀ ਗਲਤ ਫਹਿਮੀ ਹੁੰਦੀ ਆ ਵੀ ਮਰਨ ਦੀ ਅੰਗ ਖੜ੍ਹਨ ਦੀ।
ਹੂੰ। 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 ਹੂੰ।
ਇਹ ਤਾਂ ਪੁਰਾਣੇ ਬੁੜੇ ਜਿਹਾ ਫੋਨ ਪੋਸਤ ਖਾਂਦੇ ਸੀ, ਉਹਨਾਂ ਦੇ ਅੰਗ ਖੜ੍ਹਨ ਦਾ ਖਤਰਾ ਹੁੰਦਾ ਸੀਗਾ।
ਹੂੰ। ਹੂੰ।
ਆਹ ਹੁਣ ਉਹਦਾ ਕੋਈ ਚੱਕਰ ਹੀ ਨਹੀਂ ਜੀ।
ਹੂੰ।
ਆਹ ਚਿੱਟਾ ਹੋ ਗਿਆ, ਸਮੈਕ ਹੋ ਗਈ, ਕੋਈ ਟੀਕਾ ਟੱਲਾ ਹੋ ਗਿਆ, ਇਹਨਾਂ ਨਾਲ ਅੰਗ ਖੜ੍ਹਨ ਦਾ ਕੋਈ ਮ- ਮਤਲਬ ਹੀ ਨਹੀਂ ਹੁੰਦਾ ਵੀ ਅੰਗ ਖੜ੍ਹ ਜੂ।
ਹੂੰ। ਹੂੰ। ਇਹ ਜਿਹੜੀਆਂ ਮੌਤਾਂ ਹੋ ਰਹੀਆਂ ਹੁਣ ਜਿਵੇਂ ਚਿੱਟੇ ਦੇ ਓਵਰਡੋਜ਼ ਨਾਲ ਹੋ ਰਹੀਆਂ, ਉਹ ਕਿਉਂ ਹੋ ਜਾਂਦੀ ਹੈ? ਕੀ ਕਾਰਨ ਹੁੰਦਾ ਵੀ ਅਮ, ਨੌਜਵਾਨ ਇੰਨੀਆਂ ਮੌਤਾਂ ਹੋ ਰਹੀਆਂ?
ਉਹ ਕੁਛ ਤਾਂ ਓਵਰਡੋਜ਼ ਲੈ ਜਾਂਦੇ ਜੀ, ਬਾਕੀ ਚੀਜ਼ ਨਹੀਂ ਸਹੀ ਮਿਲਦੀ ਪਿੱਛੋਂ।
ਹਾਂ। ਹੂੰ।
ਕੋਈ ਸੌ ਅੱਗ ਸੁਭਾਅ ਚ ਰਲਾ ਕੇ ਦੇ ਦਿੰਦਾ, ਯਾਰ ਇਹਨਾਂ ਦੇ ਪੈਸੇ ਵੱਟਣੇ ਹੁੰਦੇ ਆ ਵੀ ਉਹਦਾ ਥੋੜ੍ਹਾ ਸਮਾਨ ਲਿਆਂਦਾ, ਮੈਂ ਉਹਦਾ ਦੂਣਾ ਹੁੰਦਾ ਨਗਰ ਲਾ ਕੇ, ਉਹਦਾ ਵਿੱਚ ਵੱਟੂਗਾ ਹੀ ਵੱਟੂਗਾ।
ਹੂੰ। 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 ਹੂੰ।
ਜਾਂ ਦੋ ਹਜ਼ਾਰ ਦਾ ਸਮਾਨ ਉਹਦਾ ਪੰਜ ਦਾ ਵਿਕਦਾ ਉਹੀ, ਤੇ ਉਹਦਾ ਰਲਾਊਗਾ ਹੀ।
ਹੂੰ। ਹੂੰ।
ਉਹ ਫਿਰ ਲਾ ਦਿੰਦੇ ਕੁਛ ਵਿੱਚ, ਕੁਛ ਤਾਂ ਐਂ ਵੀ ਹੋ ਜਾਂਦੀ ਆ।
ਹੂੰ।
ਕੁਝ ਪਿੱਛੋਂ ਬਾਹਲਾ ਪਿਓਰ ਹੈਗਾ, ਪਹਿਲਾਂ ਮਾੜਾ ਲਾਉਂਦਾ ਰਿਹਾ ਬੰਦਾ, ਉਹਦੇ ਨਾਲ ਓਵਰਡੋਜ਼ ਹੋ ਜਾਂਦੀ ਆ।
ਹੂੰ। ਅੱਛਾ।
ਫੇਰ ਕਹਿੰਦਾ ਸਰੰਜ ਕੱਢੀ ਰਹਿ ਗਈ ਵਿੱਚ।
ਹੂੰ।
ਇਹ ਚੱਕਰ ਹੀ ਬਣ ਜਾਂਦਾ ਜੀ।
ਤੁਸੀਂ ਗੱਲ ਕਰ ਰਹੇ ਸੀਗੇ ਵੀ ਆਪਦੇ ਮਨ ਤੇ ਆ, ਅ, ਅ, ਵੀ ਤੋੜ ਲੱਗਦੀ ਆ, ਉਹ ਮਰ ਨਾ ਜਾਣ, ਉਹਨਾਂ ਨੂੰ ਇਹ ਹੁੰਦਾ।
ਹਾਂ ਹਾਂ।
ਤੁ- ਤੁਸੀਂ ਕਿਹੜੀ ਸਥਿਤੀ, ਤੁਸੀਂ ਜਿਵੇਂ ਤੋੜ ਲੱਗਣੀ ਹੈ ਨਾ, ਉਹ ਉਹ ਤੁਹਾਨੂੰ ਵੀ ਲੱਗੀ ਜਦੋਂ ਤੁਸੀਂ ਛੱਡਿਆ?
ਆ ਬਸ ਦੋ ਤਿੰਨ ਦਿਨ ਤੋੜ ਆਉਂਦੀ, ਇਹ ਤੋਂ ਵੱਧ ਨਹੀਂ ਆਉਂਦੀ। ਜੇ ਕੋਈ ਹਾਂ ਹਾਂ, ਜੇ ਦੋ ਤਿੰਨ ਦਿਨ ਘਰੇ ਪੈ ਕੇ ਛੱਡ ਗਿਆ ਬੰਦਾ ਤਾਂ ਸਭ ਕੁਛ ਛੁੱਟ ਜਾਂਦਾ ਜੀ।
ਅੱਛਾ, ਉਹ ਦੋ ਤਿੰਨ ਦਿਨ ਦੀ ਤੋੜ ਹੀ ਨਹੀਂ ਬਰਦਾਸ਼ਤ ਕਰ ਸਕਦਾ। ਹੂੰ। ਹੂੰ।
ਛੱਡਣ ਨੂੰ ਕੀ ਨਹੀਂ, ਛੁੱਟ ਸਭ ਕੁਝ ਜਾਂਦਾ, ਬੰਦੇ ਕੋਲ ਵੀਰਿਆ ਨਹੀਂ ਹੁੰਦਾ ਵੈਸੇ ਤਾਂ, ਜੇ ਬੰਦਾ ਚਾਹਵੇ ਤਾਂ।
ਹੂੰ। ਹੂੰ।
ਤੇ ਇਹਦੇ ਲਈ ਕੋਈ ਖਾਸ ਚੀਜ਼ਾਂ ਘਰਦਿਆਂ ਨੂੰ ਕਰਨੀਆਂ ਪੈਂਦੀਆਂ ਜਦੋਂ ਜਿਵੇਂ ਤੁਹਾਨੂੰ ਤੋੜ ਲੱਗਦੀ ਹੈ ਤਾਂ ਕੋਈ ਕੁਛ ਤੁਹਾਡੇ ਘਰਦਿਆਂ ਨੇ ਕੀ ਸਹਿਯੋਗ ਦਿੱਤਾ ਤੁਹਾਡਾ?
ਘਰਦਿਆਂ ਨੇ ਬਾਕੀ ਮੇਰਾ ਵਾਈਫ ਦਾ ਛਡਾਉਣ 'ਚ ਸਹਿਯੋਗ ਨਾਲ ਨਾਲ ਰਿਹਾ, ਇਹਨਾਂ ਨੇ ਬਹੁਤ ਮਦਦ ਕੀਤੀ ਮੇਰੀ।
ਹੂੰ। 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 ਇਹਨਾਂ ਨੇ ਕੀ ਕੀ ਮਦਦ ਕੀਤੀ ਤੁਹਾਡੀ, ਕਿਵੇਂ ਕਿਵੇਂ ਮਦਦ ਕੀਤੀ, ਜਾਂ ਕਿ ਦਰਸ਼ਕ ਸਾਰੇ ਦੇਖ ਲੈਣ ਵੀ ਜਿਨ੍ਹਾਂ ਦੇ ਹੁਣ ਅੱਜ ਕੱਲ੍ਹ Punjab 'ਚ ਹਰ ਘਰ 'ਚ ਇੱਕ ਨਸ਼ਾ ਨੌਜਵਾਨ ਕਰ ਰਿਹਾ, ਉਹ ਉਹਨਾਂ ਦੇ ਘਰ ਦੇ ਉਸ ਤਰੀਕੇ ਨਾਲ ਕਰ ਲੈਣ ਹੱਲ ਤਾਂ ਦੱਸੋ ਜ਼ਰੂਰ।
ਹਾਂਜੀ ਹਾਂਜੀ। ਪਹਿਲੀ ਗੱਲ ਤਾਂ ਕਿ ਲੜਨਾ ਚਾਹੀਦਾ ਨਸ਼ੇ ਵਾਲੇ ਬੰਦੇ ਨਾਲ ਬਾਹਲਾ, ਘਰੇ ਕਲੇਸ਼ ਨਹੀਂ ਕਰਨਾ ਚਾਹੀਦਾ।
ਹੂੰ।
ਜੇ ਆਪਾਂ ਕਲੇਸ਼ ਕਰਦੇ ਹਾਂ, ਉਹ ਉਦੋਂ ਵੀ ਖਿੱਝ ਜਾਂਦਾ ਵੀ ਇੱਕ ਤਾਂ ਉਹ ਨਸ਼ੇ ਨੂੰ ਟੁੱਟਿਆ ਹੁੰਦਾ, ਇੱਕ ਤੋਂ ਕਲੇਸ਼ ਕਰਦੇ ਆ।
ਹੂੰ। ਹੂੰ। ਹੂੰ।
ਚਲੋ ਉਹ ਕਹਿੰਦਾ ਪੁੱਤ ਅੱਜ ਪੈਸੇ ਨਹੀਂ, ਕੱਲ੍ਹ ਨੂੰ ਦੇ ਦਿਆਂਗੇ ਤੈਨੂੰ, ਕੱਲ੍ਹ ਨੂੰ ਐ ਲਾ ਪਰਸੋਂ ਦੇ ਦਿਆਂਗੇ।
ਹੂੰ। ਹੂੰ।
ਐਂ ਦੋ ਤਿੰਨ ਦਿਨ ਲੰਘ ਗਏ ਤਾਂ ਆਪੇ ਛੁੱਟੇ ਨਸ਼ਾ।
ਹੂੰ। ਹੂੰ। ਤੇ ਬਹੁਤ ਸਾਰੇ ਨੌਜਵਾਨ ਐ ਆ ਵੀ ਜਿਹੜੇ ਵੀ ਸੈਂਟਰਾਂ 'ਚ ਸਾਲ-ਸਾਲ ਲਾ ਆਉਂਦੇ ਆ, ਉਦੋਂ ਬਾਅਦ 'ਚ ਆ ਕੇ ਫੇਰ ਉਹ ਚੱਲ ਪੈਂਦੇ ਆ, ਇਹ ਕੀ ਕਾਰਨ ਹੁੰਦਾ?
ਹਾਂ ਹਾਂ ਜੀ। ਉਹਨਾਂ ਦੇ ਆਉਣ ਸਾਰ ਤਾਂ ਇਹ ਸਭ ਤੋਂ ਪਹਿਲੀ ਗੱਲ ਤਾਂ ਮਾੜੀ ਸੰਗਤ ਫਿਰ ਫਿਰ ਜੁਆਇਨ ਕਰ ਲੈਂਦੇ ਆ।
ਹੂੰ। ਹੂੰ।
ਤੇ ਮਾੜੀ ਸੰਗਤ ਫਿਰ ਜੁਆਇਨ ਕਰ ਲਈ ਤੇ ਮਨ ਐਟੋਮੈਟਿਕ ਲੱਗ ਉਹ ਕਹਿੰਦੇ ਇੱਕ ਦਿਨ ਨਾਲ ਕੀ ਹੁੰਦਾ, ਲਾ ਲਾ।
ਹੂੰ। ਹੂੰ।
ਜਦੋਂ ਇੱਕ ਦਿਨ ਲਾ ਲੈਂਦਾ ਫਿਰ ਉਹਦਾ ਉਹੀ ਕੰਮ ਚੱਲ ਪੈਂਦਾ।
ਹੂੰ। ਤੇ ਸੈਂਟਰਾਂ 'ਚ ਕਿਹੜੀ ਦਵਾਈ ਦਿੰਦੇ ਆ ਵੀ ਜਿਹੜੇ ਨਸ਼ਾ ਛ- ਉੱਥੇ ਉਹ ਸਾਲ ਛੱਡੀ ਰੱਖਦੇ ਆ, ਉੱਥੇ ਵੀ ਕੋਈ ਦਵਾਈ ਦਿੰਦੇ ਆ ਜਾਂ ਕੋਈ?
ਨਾ ਹੀ ਨਾ, ਉਹ ਤੋਂ ਬਾਅਦ ਇਕੱਲਾ ਇੱਕ ਕਮਰੇ ਤਾੜੀ ਰੱਖਦੇ ਆ। ਜਿਵੇਂ ਦੁਕਾਨ ਆ, ਇਹਦੇ ਵਿੱਚ ਬੰਦੇ ਨੂੰ ਤਾੜ ਲਿਆ, ਉਹ ਭੱਜੂ ਕਿਹੜੇ ਪਾਸੇ, ਕਿਸੇ ਨਹੀਂ ਜਾ ਸਕਦਾ।
ਅੱਛਾ। ਹੂੰ। ਹੂੰ। ਹੂੰ।
ਤੇ ਨਸ਼ਾ ਉਹਨੂੰ ਮਿਲਣਾ ਕੋਈ ਨਹੀਂ।
ਹੂੰ।
ਇੰਨਾ ਜਿਹਾ ਚੀਜ਼ ਚੰਗਾੜਾ ਮਾਰੂਗਾ ਪਾਊਗਾ ਤਾਂ ਡਾਂਗ ਦੇ ਦੇਣਗੇ, ਡਾਂਗ ਨਾਲ ਡਹਿ ਪੈਣਗੇ।
ਹੂੰ।
ਬਸ ਕੁੱਟ ਮਾਰ ਦੇ ਪ੍ਰਣਾਮ ਆ, ਕੋਈ ਨਾ ਕੋਈ ਦੇ ਦੇਣਾ ਉਹਨਾਂ ਨੇ।
ਹੂੰ। ਸੈਂਟਰਾਂ 'ਚ ਇਹ ਕੁਛ ਹੁੰਦਾ।
ਹਾਂਜੀ ਹਾਂਜੀ।
ਤੇ ਫਿਰ ਤੁਸੀਂ ਤੁਹਾਡਾ ਸਰੀਰ ਦੇ ਵੀ ਬਹੁਤ ਸਾਰੇ ਨਾ ਅ- ਅੰਗ ਵੀ ਤੁਸੀਂ ਕਹਿੰਦੇ ਹੋ ਵੀ ਸੱਟਾਂ ਲੱਗੀਆਂ ਤੁਹਾਡੇ, ਇਹ ਕੀ ਕਾਰਨ ਰਿਹਾ?
ਹਾਂਜੀ ਹਾਂਜੀ। ਇਹਦਾ ਹੀ ਵੈਸੇ ਮੇਰੇ ਭਤੀਜੇ ਦੀ ਲੜਾਈ ਸੀ ਤੇ ਵੀਹ ਪੱਚੀ ਨੇ ਮੰਡੀਰ ਦੇ ਫਿਰਨ।
ਹੂੰ।
ਉਹਨਾਂ ਨੇ ਮੈਂ ਕਿਹਾ ਕੈਪਰੀ ਪਾਈ ਸੀ, ਸ਼ਰਟ ਵੀ ਨਹੀਂ ਪਾਈ ਸੀ।
ਹੂੰ।
ਉਹਨਾਂ ਨੇ ਚਾਨਣੇ ਮੈਨੂੰ ਵੇਖਿਆ, ਮੈਨੂੰ ਹੀ ਢਾਲਿਆ।
ਹੂੰ।
ਐਂ ਕਰਕੇ ਮੇਰੇ ਸੱਟਾਂ ਮਾਰ ਗਏ।
ਆਪਾਂ ਫੇਰ ਗੱਲ ਕਰਦੇ ਹਾਂ ਵੀ ਕਬੱਡੀ ਖਿਡਾਰੀ ਹੋਣ ਦੀ। ਤੁਸੀਂ ਕਬੱਡੀ ਅ, ਅ, ਖੇਡਦੇ ਰਹੇ ਹੋ, ਤੁਹਾਡਾ ਨਾਮ ਵੀ ਰਿਹਾ ਬਹੁਤ, ਤੇ ਫਿਰ ਉਹ ਅੱਜ ਦੇ ਕਬੱਡੀ ਖਿਡਾਰੀ ਆ ਜਿਹੜੇ ਕਰੋੜਾਂ ਰੁਪਏ 'ਚ ਖੇਡ ਰਹੇ ਆ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ, ਇੱਕ ਮੈਂ ਥੋੜ੍ਹੇ ਦਿਨ ਸਟਾਰ 'ਤੇ ਜਿਹੜਾ ਚੱਲਦਾ ਮੈਂ ਤੇ ਉਹਦੀ ਨਿਲਾਮੀ ਦੇਖ ਰਿਹਾ ਸੀ, ਇੱਕ ਸਭ ਸਭ ਤੋਂ ਮਹਿੰਗਾ ਖਿਡਾਰੀ ਦੋ ਕਰੋੜ ਰੁਪਏ ਦਾ ਵਿਕਿਆ ਕਬੱਡੀ ਖਿਡਾਰੀ।
ਹੂੰ।
ਤੇ ਤੁਸੀਂ ਇ- ਇਸ ਨਸ਼ੇ ਦੀ ਦਲਦਲ ਦੇ ਵਿੱਚ ਵੀ ਐਸੇ ਹੀ ਨੌਜਵਾਨ ਫਸ ਰਹੇ ਆ ਜਿਹੜੇ ਖਿਡਾਰੀ ਹੁੰਦੇ ਆ ਜਾਂ ਹੋਰ ਕਿਸੇ ਫਰਸਟ੍ਰੇਸ਼ਨ ਕਾਰਨ ਹੁੰਦੇ ਆ, ਰੋਜ਼ਗਾਰ ਨਹੀਂ ਮਿਲਦਾ।
ਹੂੰ।
ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਤਾਂ ਨਾ ਭਰਾਵੋ, ਨਸ਼ੇ ਤੋਂ ਸਭ ਬਚੇ ਰਹੋ।
ਹੂੰ। ਹੂੰ।
ਰੋਟੀ ਭਲਾ ਇੱਕ ਟਾਈਮ ਭੁੱਖੇ ਪਏ ਜਾਓ ਘਰੇ, ਉਹ ਵੀ ਮਿਲ ਜੂਗੀ, ਉਹ ਵੀ ਚੰਗੇ ਰਹੋਗੇ, ਪਰ ਨਸ਼ੇ ਦੇ ਨੇੜੇ ਨਾ ਜਾਓ ਮੇਰੇ ਵੀਰ ਬਣ ਕੇ।
ਹੂੰ। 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 ਨਸ਼ਾ ਜਿਵੇਂ ਤੁਸੀਂ ਕਹਿੰਦੇ ਹੋ ਵੀ ਸ- ਖਿਡਾਰੀਆਂ ਦੇ ਨੇੜੇ ਉਹ ਲੋਕ ਕਿਉਂ ਆ ਜਾਂਦੇ ਆ ਜਿਹੜੇ ਲੋਕ ਨਸ਼ਾ ਅ, ਕਰਦੇ ਆ ਤੇ ਨਸ਼ਾ ਉਹਨਾਂ ਨੂੰ ਲਾਉਣ ਦੀ ਕੋਸ਼ਿਸ਼ ਕਰਦੇ ਆ, ਇਹ ਕਿਉਂ ਹੁੰਦਾ ਵੀ ਖਿਡਾਰੀਆਂ ਦੇ ਨੇੜੇ ਕਿਉਂ ਇੰਨੇ ਲੋਕ ਆ ਜਾਂਦੇ ਆ?
ਉਹ ਬਾਈ ਖਿਡਾਰੀਆਂ ਨੂੰ ਚਾਹੁਣ ਲੱਗ ਜਾਂਦੇ ਮਾੜਾ ਮੋਟਾ, ਜਿਹੜਾ ਚੰਗਾ ਖੇਡਦਾ ਹੋਵੇ।
ਹੂੰ। ਹੂੰ।
ਉਹ ਫਿਰ ਯਾਰ ਦੋਸਤ ਹੁੰਦੇ ਨਾਲ ਦੇ ਖਿਡਾਰੀ, ਉਹ ਵੀ ਕੰਮ ਖਰਾਬ ਕਰ ਦਿੰਦੇ ਆ।
ਮਤਲਬ ਖਿਡਾਰੀ ਵੀ ਪਹਿਲਾਂ ਹੀ ਨਸ਼ਾ ਕਰਦੇ ਹੁੰਦੇ ਆ।
ਹਾਂ, ਕੁਛ ਕਰਦੇ, ਕੁਛ ਨਹੀਂ ਵੀ ਕਰਦੇ।
ਹੂੰ।
ਮੈਂ ਵੈਸੇ ਜਿੰਨਾ ਚਿਰ ਖੇਡਿਆ, ਮੈਂ ਕਦੇ ਕੋਈ ਨਸ਼ਾ ਯੂਜ ਨਹੀਂ ਕੀਤਾ ਸੀਗਾ।
ਹੂੰ। ਹੂੰ।
ਆ ਮਗਰੋਂ ਬਸ ਸਾਲ ਕੁ ਕੀਤਾ ਜਾਂ ਉਹਨੇ ਪੱਟੀ ਪੂਰੀ।
ਹੂੰ। ਉਹਦੇ ਨਾਲ ਜ਼ਿੰਦਗੀ ਸਾਰੀ ਬਦਲ ਗਈ।
ਹਾਂ,
ਪਹਿਲਾਂ ਜ਼ਿੰਦਗੀ ਕਿਵੇਂ ਦੀ ਸੀ?
ਪਹਿਲਾਂ ਵਧੀਆ ਸੀ, ਫਸਟ ਕਲਾਸ
ਕਿਵੇਂ ਕਿਵੇਂ ਦਾ ਲੋਕਾਂ 'ਚ ਰਿਸਪੈਕਟ ਸੀ ਤੇ ਹੁਣ ਜ਼ਿੰਦਗੀ ਕੀ ਲੱਗਦੀ ਹੈ?
ਪੂਰੀ ਸੀ। ਹੁਣ ਤਾਂ ਬਾਕੀ ਕੋਈ ਪਿੰਡ 'ਚ ਨਹੀਂ ਸਿਆਣਦਾ ਸੀਗਾ।
ਹੂੰ।
ਪਹਿਲਾਂ ਮੇਰਾ ਨਾਂ ਚੱਲਦਾ ਸਾਰੇ ਪਿੰਡ 'ਚ ਕੀ ਦੂਰ ਦੂਰ ਤਾਈਂ ਵੀ।
ਹੂੰ।
ਰਾਜਸਥਾਨ, ਹਰਿਆਣਾ, ਮੈਂ ਇੰਟਰਨੈਸ਼ਨਲ ਚੈਂਪੀਅਨਸ਼ਿਪ 'ਤੇ ਵੀ ਖੇਡਿਆ।
ਹੂੰ।
ਆ ਫਰੀਦਕੋਟ ਜ਼ਿਲ੍ਹੇ 'ਚੋਂ ਮੇਰੀ ਸਿਲੈਕਸ਼ਨ ਹੋਈ ਸੱਤ ਬੰਦਿਆਂ ਦੇ ਵਿੱਚ ਇਕੱਲੇ ਦੀ।
ਹੂੰ। ਤੇ ਉਹ ਫਿਰ ਹੁਣ ਮਹਿਸੂਸ ਨਹੀਂ ਹੁੰਦਾ ਜਦੋਂ ਘਰ ਦੇ, ਪਹਿਲਾਂ ਤਾਂ ਫਿਰ ਘਰ ਦੇ ਵੀ ਨਫ਼ਰਤ ਕਰਨ ਲੱਗ ਜਾਂਦੇ ਆ ਨਾ ਜਦੋਂ ਨਸ਼ਾ ਕਰਦਾ ਬੰਦਾ, ਉਦੋਂ ਮਨ 'ਚ ਨਹੀਂ ਆਉਂਦਾ ਵੀ ਇਹਨੂੰ ਛੱਡ ਦਈਏ, ਕੋਸ਼ਿਸ਼ ਨਹੀਂ ਕਰਦੇ?
ਹਾਂਜੀ ਹਾਂਜੀ। ਮਨ 'ਚ ਤਾਂ ਬਥੇਰਾ ਆਉਂਦਾ ਜੀ, ਪਰ ਕੀ ਕਰਨ, ਤੜਕੇ ਨੂੰ ਤੋੜ ਲੱਗਦੀ ਹੈ, ਫੇਰ ਵੱਜਦੇ ਉੱਥੇ ਹੀ।
ਹੂੰ। ਬਸ ਉਹ ਤੋੜ ਹੀ ਮੇਨ ਸਮੱਸਿਆ ਨਸ਼ੇ ਦੀ।
ਹਾਂ ਹਾਂ ਹਾਂ।
ਫਿਰ ਤੁਸੀਂ ਜਦੋਂ ਤੋੜ ਲੱਗਦੀ ਹੈ ਤਾਂ ਉਦੋਂ ਫਿਰ ਨਸ਼ਾ ਕਰਦੇ ਹੋ ਤੇ ਤੁਸੀਂ ਕਹਿੰਦੇ ਹੋ ਵੀ ਦੋ ਤਿੰਨ ਦਿਨ ਜੇਕਰ ਅਸੀਂ ਸਹਿ ਲਈਏ ਤਾਂ ਬਸ ਫਿਰ ਸਾਰੀ ਜ਼ਿੰਦਗੀ ਬਚ।
ਮੈਂ ਹਾਂ ਹਾਂ, ਕੁਛ ਨਹੀਂ ਹੁੰਦਾ ਜੀ।
ਹੁਣ ਤੁਸੀਂ ਬਚੇ ਹੋਏ ਹੋ ਬਿਲਕੁਲ, ਹੁਣ ਨ- ਨਸ਼ਾ ਤੋਂ ਰੁਕਿਆ।
ਹਾਂਜੀ ਹਾਂਜੀ, ਮੈਂ ਤੜਕੇ ਪੰਜ ਵਜੇ ਜਾਂਦਾ ਜੈਤੋ, ਛੇ ਵਜੇ ਨੂੰ ਪਹੁੰਚ ਜਾਂਦਾ ਉੱਥੇ।
ਹੂੰ। ਹੂੰ।
ਸਬਜ਼ੀ ਸਾਰੀ ਲੈ ਕੇ ਉੱਥੋਂ, ਉਹ ਕੋਈ ਰੇੜਾ ਮਿਲ ਜਾ, ਰੇੜੇ ਵਾਲੇ ਨਾਲ ਆ ਜਾਂਦਾ ਇੱਥੋਂ ਤਾਈਂ, ਨਹੀਂ ਫਿਰ ਉਦੋਂ ਬੱਸ 'ਤੇ ਰੱਖ ਲਈ ਦੀ ਹੈ।
ਹੂੰ। ਹੂੰ। ਹੂੰ।
ਇੱਦਾਂ ਕਿਰਾ ਪਿੰਡ ਵੜਾ ਲਈ ਦੀ ਹੈ। ਅਗਾਂਹ ਫਿਰ ਇਹ ਚੱਕ ਲਿਆਉਂਦੇ ਘਰ ਦੇ ਬੁੜੀਆਂ ਜਾਂ ਜਵਾਕ ਹੁੰਦੇ ਇਹ ਚੱਕ ਲਿਆਉਂਦੇ ਆ ਬੱਸ ਸਟੈਂਡ ਤੋਂ।
ਹੂੰ। ਹੂੰ। ਇਹ ਨੌਜਵਾਨ ਬਹੁਤ ਮਿਹਨਤੀ ਨੌਜਵਾਨ ਰਿਹਾ ਹੈ। ਇੱਕ ਐਸੀ ਮਾੜੀ ਸੰਗਤ ਨੇ ਇਹਨਾਂ ਦਾ ਜੀਵਨ ਖਰਾਬ ਕਰਕੇ ਰੱਖਤਾ, ਜ਼ਿੰਦਗੀ ਖਰਾਬ ਕਰਕੇ ਰੱਖਤੀ ਤੇ ਉਸ ਤੋਂ ਬਾਅਦ ਇੱਕ ਹਾਦਸਾ ਹੁੰਦਾ, ਉਹਦੇ ਨਾਲ ਵੀ ਉਹ ਉਹਦੇ ਕਰਕੇ ਵੀ ਇਹਨਾਂ ਦੇ ਸਰੀਰਕ ਤੌਰ ਤੇ ਵੀ ਕਮਜ਼ੋਰ ਹੋ ਜਾਂਦੇ ਆ। ਹੁਣ ਗੱਲ ਮੈਂ ਇਹ ਕਰਨਾ ਚਾਹੁੰਦਾ, ਜੇਕਰ ਜੇ ਤੁਸੀਂ ਸਾਨੂੰ ਦੇਖ ਰਹੇ ਹੋ ਤਾਂ ਅਜਿਹੇ ਨੌਜਵਾਨਾਂ ਦਾ ਜ਼ਰੂਰ ਸਾਥ ਦਿਓ ਜਿਹੜੇ ਨਸ਼ੇ ਦੀ ਦਲਦਲ ਚੋਂ, ਨਸ਼ੇ ਦੇ ਨਰਕ ਚੋਂ ਨਿਕਲ ਕੇ ਆਪਣੇ ਪਰਿਵਾਰ ਦੇ ਸਹਿਯੋਗ ਨਾਲ ਫਿਰ ਤੋਂ ਆਪਣੇ ਪਰਿਵਾਰ ਨੂੰ ਪਾਲਣ ਦੀ, ਚਲਾਉਣ ਦੀ ਕੋਸ਼ਿਸ਼ ਕਰ ਰਹੇ ਆ, ਤੇ ਇਹੋ ਜਿਹੇ ਨੌਜਵਾਨਾਂ ਦਾ ਸਾਥ ਦਿਆ ਕਰੋ। ਜੇਕਰ ਤੁਸੀਂ ਸਾਡੇ ਨਾਲ ਆਖਰ ਤੱਕ ਜੁੜ ਗਏ ਹੋ ਤਾਂ ਵੀਡੀਓ ਨੂੰ ਲਾਈਕ ਕਰਿਓ ਜੇ, ਕਮੈਂਟ ਕਰਿਓ ਜੇ ਤੇ ਫੀਡਬੈਕ ਵੀ ਆਪਣੀ ਸਾਰੇ ਪਲੇਟਫਾਰਮ ਤੇ ਦਿੰਦੇ ਰਿਹਾ ਕਰੋ। ਅਮਨ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਸਾਰੇ ਦਰਸ਼ਕਾਂ ਦਾ ਵੀ ਧੰਨਵਾਦ।
ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੇ ਦਰਸ਼ਕ।